ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਕੋਲੇ ਬਹੁਤ ਹੀ ਜਿਹੜੇ ਮੇਰੇ ਪਿਆਰੇ ਮਿੱਤਰ, ਜਦੋਂ ਹੀ ਅੱਜ ਮੈਨੂੰ ਸਵੇਰੇ ਕਿਤੇ ਇਹ ਮੋਗੇ ਸ਼ਹਿਰ ਵਿੱਚ ਆਏ ਆ ਤੇ ਮੈਨੂੰ ਫੋਨ ਆਇਆ, ਕਿਉਂਕਿ ਕਈ ਦਫਾ ਮੈਂ ਵੀਡੀਓਜ਼ ਦੇ ਵਿੱਚ ਵੀ ਤਕਰੀਬਨ ਦੇਖਦਾ ਕਈਆਂ ਦੀਆਂ ਇਹ ਮਸਲਸ, ਜਿਹੜੇ ਮੋਢਿਆਂ ਦੇ ਮਸਲਸ ਹੋਏ, ਗਰਦਨ ਦੇ ਮਸਲਸ ਹੋਏ ਜਾਂ ਗੋਡਿਆਂ ਦੇ ਮਸਲਸ ਹੋਏ, ਇਹਨਾਂ ਦੀ ਟਰੀਟਮੈਂਟ ਦੀਆਂ ਮੈਂ ਕਾਫੀ ਵੀਡੀਓਜ਼ ਦੇਖੀਆਂ, ਹਨਾ। ਤੇ ਮੈਂ ਕਿਹਾ ਚਲੋ ਵੀ ਅੱਜ ਇਹਨਾਂ ਨੂੰ ਬੁਲਾ ਕੇ ਥੋੜ੍ਹੀ ਜਿਹੀ ਡਿਸਕਸ਼ਨ ਹੀ ਕਰ ਲਈਏ, ਤੇ ਮੇਰੇ ਕੋਲੇ ਆਏ ਆ। ਸੋ ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਤੇ ਕਿੱਦਾਂ ਇਹ ਤੁਹਾਡਾ ਸਫ਼ਰ ਆ ਜਿਹੜਾ ਸ਼ੁਰੂ ਹੋਇਆ?
ਮੇਰਾ ਸਫ਼ਰ ਜਿਹੜਾ ਹੈ ਹੈਲਥ ਵਾਸਤੇ, ਇਹ ਹੈ ਤਾਂ ਬਚਪਨ ਤੋਂ ਹੀ ਸ਼ੌਕ, ਜਦੋਂ ਆਪਾਂ बड़े हुए थोड़ा, ਤੇ ਹੈਲਥ ਵਾਸਤੇ मैं काफ़ी एक्टिव रहा हूँ कि मैंने एक्चुअली ਮੇਰਾ ਸੁਪਨਾ ਸੀ ਕਿ ਮੈंने ਆਰਮੀ ਜੁਆਇਨ ਕਰਨੀ ਹੈ ਜਾਂ ਸਪੋਰਟਸ ਕੋਈ ਮੈਂ ਜਾਣਾ ਸੀ ਸਪੋਰਟਸ में।
ਬਿਲਕੁਲ।
ਤੇ ਬਟ ਚਲੋ वो किसी कारणवश नहीं हो पाया कुछ। ਤੇ वो हेल्थ एक्टिविटी मेरी छूटी नहीं। मैं हमेशा वो अपनी रूटीन जो बना हुआ था बचपन ਤੋਂ ही, वो मैंने आज तक मेरा रूटीन बना हुआ है कि सुबह 4 बजे उठना, ਤੇ अपना जो दिनचर्या है, सुबह पानी पीना दो गिलास गर्म, फिर उसके बाद फ्रेश होना, फिर अपना जो भी एक्सरसाइज करनी, एक्सरसाइज के बाद जो भी अपना जो खाना पीना है थोड़ा जो ਆਪਾਂ देसी खाते हैं।
ਆਪਣੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓਗੇ? ਹੁਣ ਤੱਕ ਤੁਸੀਂ ਜਿਹੜੀਆਂ ਸੇਵਾਵਾਂ ਕਿੱਥੇ ਕਿੱਥੇ ਜਾ ਕੇ ਨਿਭਾ ਰਹੇ ਹੋ?
ਹਾਂ, ਤੇ ਮੈਂ ਪਿੱਛੇ, ਮੇਰਾ ਨਾਮ ਸੋਨੂ ਸੀ ਪਹਿਲੇ, ਤੇ ਹੁਣ ਮੈਂ ਸੋਨੂ ਸਿੰਘ ਹੋ ਗਿਆ। ਮੈंने ਹੁਣੀ ਹਾਂ, ਮਹਾਰਾਜ ਨੇ ਕਿਰਪਾ ਕੀਤੀ ਹੈ, ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ।
ਠੀਕ ਹੈ ਜੀ, ਖਾਲਸਾ ਬਣ ਗਏ, ਹਨਾ? ਵਾਹ ਵਾਹ।
ਤੇ ਮੈਂ अब ਸਿੰਘ ਸਜ ਗਿਆ ਜੀ, मैंने ਅੰਮ੍ਰਿਤ ਵੀ ਛਕ ਲਿਆ ਹੈ।
ਅੱਛਾ ਅੱਛਾ, ਬਹੁਤ ਵਧੀਆ ਜੀ।
ਉਸ ਤੋਂ ਬਾਅਦ ਇੰਨੀ ਕਿਰਪਾ ਹੈ ਕਿ ਗੁਰੂ ਮਹਾਰਾਜ की कि आज मैं देखो पहले ਤਾਈ ਜੀ के साथ रहा ਦਿੱਲੀ 'ਚ, ਸਰਕਾਰੀ ਕੁਆਟਰ 'ਚ रहा 18 साल ਤੇ। ਹਾਂਜੀ। ਅੱਜ ਮੈਂ ਦਿੱਲੀ में सेवा निभा रहा हूँ ਜੀ। ਦੇਖੋ, ਉੱਥੇ ਮੈਂ ਜਿਹੜੇ ਪਹਿਲੇ ਰਹਾ ਸੀ ਤਾਈ ਜੀ ਕੇ ਕੋਲ ਰਹਾ ਸੀ ਮੈਂ, ਤੇ ਉੱਥੇ ਮੈंने ਤਾਲਕਟੋਰਾ ਸਟੇਡੀਅਮ ਹੈਗਾ, ਤੇ ਉੱਥੇ ਮੈंने ਕਾਫੀ ਜਿਹੜੇ ਨੈਸ਼ਨਲ ਪਲੇਅਰ ਸੀ, ਤੇ ਉਹਨਾਂ ਨੂੰ ਮੈਂ ਸਟ੍ਰੈਚਿੰਗ ਵਗੈਰਾ ਮੈंने ਕਾਫੀ ਕਰਾਈ ਹੈ। तो और ਫਿਰ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਜਿਹੜੇ ਲੋਕਾਂ ਨੂੰ ਅੱਜ ਕੱਲ੍ਹ ਪ੍ਰੋਬਲਮ ਹੈਗੀ, ਸਰਵਾਈਕਲ ਹੋ ਗਿਆ ਜਾਂ
ਹਾਂ, ਬਹੁਤ ਬਿਮਾਰੀਆਂ, ਕੋਈ ਕਹਿੰਦਾ ਵੀ ਮੇਰੇ ਮੋਢੇ ਦੁਖਦੇ ਆ, ਕੋਈ
ਫਰੋਜ਼ਨ ਹੋ ਗਏ, ਸ਼ੋਲਡਰ ਫਰੋਜ਼ਨ ਹੋ ਗਏ, ਤੇ ਜਿਹੜੇ ਗੋਡੇ ਕੀ ਪ੍ਰੋਬਲਮ ਹੈਗੀ, ਤੇ ਇਹ ਸਾਰੀ ਚੀਜ਼ਾਂ ਅੱਜ ਕੱਲ੍ਹ ਫਿਰ ਉਹੀ ਫਿਰ ਮੈਂ ਮਸਲਸ ਜਿਹੜੀ ਐਕਟੀਵਿਟੀ ਹੈ, ਐਕਸਰਸਾਈਜ਼ਸ ਹੈ, ਆਪਾਂ ਐਕਸਰਸਾਈਜ਼ ਨਾਲ ਹੀ ਉਹਨਾਂ ਨੂੰ ਠੀਕ ਕਰ ਰਹੇ ਹਾਂ। ਤਾਂ ਉਹ ਸਾਡੀ अभी भी ਚੱਲ ਰਹੀ ਹੈ। ਤਾਂ ਮੈਂ ਦਿੱਲੀ ਕੇ ਜਿੰਨੇ ਵੀ ਆਪਣੇ ਰਕਾਬਗੰਜ ਸਾਹਿਬ, ਬੰਗਲਾ ਸਾਹਿਬ ਆਪਣੇ ਹੈਗੇ, ਹੈੱਡ ਗ੍ਰੰਥੀ ਸਾਹਿਬ ਹੈ, ਅਭੀ ਹੋਰ ਵੀ ਜਿਹੜੇ ਸੇਵਾਦਾਰ ਪਾਠੀ ਹੈ, ਗ੍ਰੰਥੀ ਹੈਗੇ, ਉਹਨਾਂ ਨੂੰ ਮੈਂ ਜਦੋਂ ਵੀ ਲੋੜ ਪੈ ਰਹੀ ਹੈ ਉਹਨਾਂ ਨੂੰ, ਉਹ ਮੈंने ਫੋਨ ਕਰਕੇ ਆਪੇ ਹੀ ਬੁਲਾ ਲੈਂਦੇ।
ਇਹਦੇ ਨਾਲ ਤੁਸੀਂ ਕੋਈ ਦਵਾਈ ਵੀ ਪ੍ਰੋਵਾਈਡ ਕਰਦੇ ਆ ਕਿ ਬਿਨਾਂ ਦਵਾਈ ਤੋਂ ਹੀ ਸਾਰਾ ਕੁਝ?
ਸਾਰਾ ਕੰਮ ਜਿਹੜਾ ਹੈ ਬਿਨਾਂ ਦਵਾਈ का ਹੀ ਹੈ ਜੀ।
ਵਾਹ।
ਤੇ ਬਿਨਾਂ ਦਵਾਈ ਕੇ ਮੀਨਸ ਯਾਨੀ ਆਪਾਂ ਕਹਿ ਸਕਦੇ ਹਾਂ ਕਿ ਜੀ ਡਾਈਟ, ਤੇ ਸਾਡੀ ਐਕਟੀਵਿਟੀ ਤੇ ਦੂਜੀ ਸਾਡੀ ਡਾਈਟ।
ਡਾਈਟ। ਡਾਈਟ।
ਇਹ ਬਹੁਤ ਜ਼ਰੂਰੀ ਹੈਗੀ ਸਾਡੀ।
ਠੀਕ ਹੈ।
ਆਪਾਂ ਦਵਾਈयों से ਬਚੋ ਤਾਂ ਆਪਣੀ ਜਿਹੜੀ ਨੈਚੁਰਲ ਜਿਹੜੀ ਡਾਈਟ ਹੈਗੀ, ਉਸ 'ਤੇ ਤੁਸੀਂ ਫੋਕਸ ਕਰੋ। ਉਹ ਤੁਸੀਂ ਡਾਈਟ ਲੋਗੇ ਤਾਂ ਤੁਸੀਂ, ਮੈਂ ਕਹਿ ਰਹਾ ਹੂੰ, ਡਾਈਟ ਕੇ ਨਾਲ ਤੁਹਾਡੀ ਐਕਟੀਵਿਟੀ ਹੈਗੀ ਨਾ, ਤੁਸੀਂ ਆਪਣੀ ਬਿਮਾਰੀ ਨੂੰ
ਤਾਂ ਸਿੰਪਲ ਭੋਜਨ ਹੋ ਗਿਆ ਕਿ ਵੀ ਤੁਸੀਂ ਆਮ
ਤਕਰੀਬਨ ਘੱਟ ਖਾਓ ਤੇ ਵਧੀਆ ਖਾਓ।
ਵਧੀਆ ਖਾਓ।
ਹੈ ਨਾ?
ਤੇ ਚਾय ਆਪਾਂ ਅੱਜ ਕੱਲ੍ਹ ਕਿਆ ਇੱਕ ਟ੍ਰੈਂਡ ਚੱਲ ਗਿਆ ਜੀ ਕਿ ਖਾਣੇ ਕੇ ਚਾय, ਉਹ ਚਾय ਤੁਸੀਂ ਛੱਡ ਦਿਓ। ਖਾਣੇ का कभी चाय नहीं खानी पीनी चाहिए। ਤੇ ਖਾਣੇ ਕੇ ਬਾਅਦ ਵੀ ਤੁਸੀਂ ਘੱਟ ਤੋਂ ਘੱਟ 1 ਘੰਟੇ ਬਾਅਦ ਗਰਮ ਪਾਣੀ ਪੀਓ ਸਿਪ ਕਰ ਕਰਕੇ। ਤੇ ਉਹ ਤੁਸੀਂ ਔਰ ਸ਼ਾਮ ਦਾ ਖਾਣਾ ਜਿਹੜਾ ਤੁਸੀਂ ਕੋਸ਼ਿਸ਼ ਕਰੋ ਕਿ 6 ਵਜੇ ਤੱਕ ਤੁਸੀਂ ਖਾ ਲਓ। 14 से 16 ਘੰਟਾ ਫਾਸਟਿੰਗ ਕਰੋ ਤਾਂ ਉਹਦੀ ਨਾ ਕੋਈ ਗੈਸ, ਨਾ ਕੋਈ ਬਦਹਜਮੀ, ਨਾ ਕੋਈ ਯੂਰਿਕ ਐਸਿਡ, ਨਾ ਕੋਲੇਸਟ੍ਰੋਲ, ਕੁਝ ਨਹੀਂ ਤੁਹਾਡਾ ਵਧਣਾ। ਤਾਂ ਤੁਸੀਂ ਬਹੁਤ ਵਧੀਆ ਨੀਂਦ ਆਣੀ ਹੈ ਤੇ ਵਧੀਆ ਤੁਸੀਂ ਸਵੇਰੇ ਫਰੈਸ਼ ਹੋ ਜਾਓਗੇ, ਤੁਹਾਡੀ ਵਧੀਆ ਲਾਈਫ ਸਟਾਈਲ ਚੱਲਣੀ ਹੈ।
ਜਿੱਥੇ ਜਿੱਥੇ ਵੀ ਤੁਸੀਂ ਜਾਂਦੇ ਆ,
ਹਾਂਜੀ।
ਕਿਸ ਤਰ੍ਹਾਂ ਦੇ ਮਤਲਬ ਕਿ ਤੁਹਾਡੇ ਸਾਹਮਣੇ ਜਿਹੜੀਆਂ ਮੁਸ਼ਕਲਾਂ ਆਉਂਦੀਆਂ, ਬਈ ਕਿਸ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਆ? ਕਿ ਵੀ ਕਈਆਂ ਦੇ ਆਪਾਂ ਜੇ ਲੈ ਲਈਏ ਵੀ ਅੱਜ ਕੱਲ ਗੋਡਿਆਂ ਵਾਲੇ ਜ਼ਿਆਦੇ ਆ, ਮੋਢਿਆਂ ਵਾਲੇ ਜ਼ਿਆਦੇ ਕਿ ਸਰਵਾਈਕਲ ਵਾਲੇ ਜ਼ਿਆਦੇ ਆ?
ਤੇ ਮੈਨੂੰ ਤਿੰਨੋਂ ਹੀ, ਇੱਕ ਬੰਦੇ ਕੇ ਅੰਦਰ ਤਿੰਨੋਂ ਹੀ ਕੁਆਲਿਟੀ ਹੁੰਦੀਆਂ ਜੀ, ਤਿੰਨੋਂ ਹੀ ਬਿਮਾਰੀਆਂ ਹੈ ਅੱਜ ਕੱਲ੍ਹ ਜਿਹੜੇ ਮੋਸਟਲੀ। ਤੇ ਬਹੁਤ ਕਮ ਐਸੇ ਲੋਕ ਹੈਗੇ ਜਿਨ੍ਹਾਂ ਨੂੰ ਇੱਕ ਹੀ ਪ੍ਰੋਬਲਮ ਹੋ ਜਾਏ ਸਰਵਾਈਕਲ। ਬਾਕੀ मैंने देखा है कि जी शोल्डर और ਸਰਵਾਈਕਲ ਵੀ ਦੇਖੋ, ਹਮਾਰੀ ਇਹ ਸਪਾਈਨ ਜਿਹੜੀ ਹੈ, ਬੈਕ ਜੋ ਆਪਾਂ ਬੋਨਸ ਹੈ ਹਮਾਰੀ, ਇੱਥੇ ਹੀ ਜਿਹੜੀ ਅੱਜ ਕੱਲ੍ਹ ਦਰਦ ਲੋਕਾਂ ਨੂੰ ਜ਼ਿਆਦਾ ਹੈ ਕਿ ਜੀ ਸਾਡੀ ਹੈ?
ਕਿਸ ਵਜ੍ਹਾ ਕਰਕੇ ਦਰਦ
ਹੈ ਸਾਡੀ ਅੱਜ ਕੱਲ੍ਹ ਵੈਸੇ ਮੈਂ ਕਹਿ ਸਕਦਾ ਤਾਂ ਇੱਕ ਮੈਂ ਮੋਬਾਈਲ को ज़्यादा ਬਲੇਮ ਕਰੂੰਗਾ ਕਿ ਆਪਾਂ ਜਿਹੜੇ ਮੋਬਾਈਲ ਜਦੋਂ ਜ਼ਿਆਦਾ ਚਲਾते ਨਾ, ਇਹ ਤਰੀਕਾ ਨਹੀਂ ਪਤਾ ਲੋਕਾਂ ਨੂੰ, ਲੋਕ ਐਵੇਂ ਹੀ ਤੁੰਦ ਥੱਲੇ ਕਰਕੇ ਆਪਾਂ ਏਦਾਂ ਹੀ ਚਲਾਈ ਜਾ ਰਹੇ। ਇਹ ਜਿਹੜੀ ਆਪਣੀ ਜਿਹੜੀ ਮਣਕੇ ਹੈਗੇ, ਸਪਾਈਨ ਜਿਹੜੀ ਹੈਗੀ, ਜਦੋਂ ਆਪਾਂ ਥੱਲੇ ਜਾਏਗੀ ਨਾ ਕਰਦਾ, ਇੱਥੇ ਜਿਹੜੀ ਨਾ ਹਮਾਰੇ ਖਿੱਚ ਪੈਣੀ ਹੈ, ਫਿਰ ਸਾਰੀ ਸਟਿਫ ਹੋ ਜਾਏਗੀ, ਉਹ ਥੱਲੇ ਤੱਕ ਆਪਣਾ ਮਣਕੇ ਤੱਕ ਹੋ जाता है जी सपोर्ट उसका। तो ਉਸ ਕਰਕੇ ਨਾ ਇਹ ਫਿਰ ਇੱਧਰ ਵੀ ਦਰਦ ਆਣੀ ਹੈ ਢੂਹੀ ਤੇ। तो ਇਹ ਹੈ ਕਾਰਨ। ਮੈਂ ਕਹਤਾ ਮੋਬਾਈਲ ਤੁਸੀਂ ਚਲਾਓ, ਮੋਬਾਈਲ ਵੀ ਚਲਾਣਾ ਚਾਹੀਏ, ਜ਼ਰੂਰੀ ਹੈ, ਬਟ ਉਹ ਤੁਸੀਂ ਧਿਆਨ ਰੱਖੋ ਕਿ ਆਪਾਂ ਚਲਾਣਾ ਕਿੱਦਾਂ ਹੈ।
ਤਕਰੀਬਨ ਹੀ ਇਹ ਜਿਹੜਾ ਕਿਹੜਾ ਵੀ ਸੁਣੀਦਾ, ਕਹਿਣਗੇ ਮੇਰੇ ਗਰਦਨ 'ਚ ਦਰਦ ਆ।
ਇਸ ਲਈ मैंने ਇੱਕ ਵੀਡੀਓ ਵੀ ਪਿੱਛੇ ਬਣਾ ਕੇ ਡਾਲੀ ਸੀ, ਕਿਸੇ ਨੇ ਮੈਨੂੰ ਕਨਾਡਾ ਸੇ ਕਿਸੇ ਦਾ ਫੋਨ ਆਇਆ ਸੀ ਕਿ ਤੁਸੀਂ ਸਾਨੂੰ ਨਾ ਮੋਢੇ ਔਰ ਸਰਵਾਈਕਲ ਵਾਸਤੇ ਕੋਈ ਐਕਸਰਸਾਈਜ਼ ਦੱਸੋ। तो उन्होंने मैंने वीडियो बना के इसकी मैंने भेजी ਸੀ, मैंने कि आप ये कुछ ਐਕਸਰਸਾਈਜ਼ਸ हैं, ਤੁਸੀਂ ਡੇਲੀ ਰੂਟੀਨ ਵਾਈਜ਼ ਕਰੋ। ਤੇ ਜਦੋਂ ਤੁਸੀਂ ਕੰਮ ਵੀ ਕਰ ਰਹੇ ਹੋ ਮੋਬਾਈਲ ਤੇ ਜਾਂ ਲੈਪਟਾਪ ਤੇ, ਕੰਪਿਊਟਰ ਤੇ, थोड़ी बीच बीच में ना थोड़ा उठ के ना थोड़ा गर्दन की स्ट्रेचिंग जरूर किया करो, थोड़ा clockwise, anti clockwise, up and down। तो ये सारी एक्सरसाइज है। फिर हाथों को सीधे ले जाना, ऊपर लेके आना, इधर क्लॉकवाइज घुमाना, ये काफ़ी सारी छोटी छोटी एक्सरसाइज है, आप रूटीन वाइज रखो, ਤੁਹਾਡੇ ਸਰਵਾਈਕਲ ਨਹੀਂ ਹੋ ਸਕਦਾ।
ਤੇ ਗੋਡਿਆਂ ਦਾ ਤਕਰੀਬਨ ਅੱਜ ਕੱਲ੍ਹ ਕਈ ਤਾਂ ਦੇਖਿਆ ਹਸਪਤਾਲ ਭਰੇ ਪਏ ਆ, ਤੁਰੇ ਫਿਰਦੇ ਆ, ਕਿਸੇ ਦੇ ਹੱਥ 'ਚ ਸੋਟੀ ਫੜੀ ਆ।
ਜੀ।
ਚਲੋ ਵੀ ਉਮਰ ਦੇ ਲਿਹਾਜ਼ ਨਾਲ ਤਾਂ ਹੈ ਕਿ ਵੀ ਬੰਦਾ ਤੁਰ ਨਹੀਂ ਸਕਦਾ, ਹਨਾ? ਤੇ ਜਿਹੜੇ ਚੰਗੇ ਭਲੇ ਗੋਡਿਆਂ ਕੰਨੀਓਂ ਤਕਲੀਫ 'ਚ ਤੁਰੇ ਫਿਰਦੇ, ਉਹਨਾਂ ਦਾ ਕੀ ਕਾਰਨ ਆ? ਕੋਈ ਕਾਰਨ ਤਾਂ ਹੈ ਨਾ?
ਉਹਨਾਂ ਦਾ ਕਾਰਨ ਹੈ ਕਿ जी उनकी अपनी खुद की दिनचर्या ठीक नहीं है, उनका अपना खुद का खान पान ठीक नहीं है ਤੇ उनकी कोई शारीरिक ਐਕਟੀਵਿਟੀ नहीं है। ਮੇਰੀ ਗੱਲ ਸੁਣੋ, ਤੁਸੀਂ ਖਾਏ ਜਾਓ, ਢਿੱਡ ਭਰੇ ਜਾਓ, ਕਰਨਾ ਕੁਝ ਹੈ ਨਹੀਂ। कहते जी ਕੈਲਰੀਜ਼, ਕੈਲਰੀ ਸਾਨੂੰ ਚਾਹੀਏ, ਚਲੋ ਬੋਡੀ ਵਾਸਤੇ ਚਲਾਣੇ ਵਾਸਤੇ ਕੈਲਰੀ ਚਾਹੀਏ। और ਓਵਰ ਕੈਲਰੀਜ਼ ਲੋਗੇ ਤਾਂ ਉਹ ਨੁਕਸਾਨ ਹੀ ਕਰਨਾ ਹੈ।
ਨੁਕਸਾਨ ਹੀ ਕਰਨਾ।
ਹੈ ਨੀ?
ਹਾਂ ਹਾਂ ਹਾਂ।
ਤੇ ਇਹ ਗੋਡਿਆਂ ਦਾ ਕਿਆ, ਕਈ ਲੋਕ ਜਿਹੜਾ weight over ਹੈਗਾ, ਤਾਂ ਫਿਰ ਉਹ ਸਾਰਾ ਭਾਰ ਇਹਨਾਂ ਗੋਡੇ ਨੇ ਹੀ ਸਹਿਣਾ ਹੈ, ਹੈ ਨਾ? ਉਹ ਤੁਸੀਂ ਕੋਸ਼ਿਸ਼ ਕਰੋ ਕਿ ਆਪਣਾ ਜਿਹੜੀ ਐਕਟੀਵਿਟੀ ਹੈ, ਐਕਸਰਸਾਈਜ਼ ਗੋਡੇ ਕੀ ਬਹੁਤ ਸਾਰੀ ਹੈਗੀ, ਜਿਹੜੀ ਬੰਦੇ ਕਰਦੇ ਨਹੀਂ ਹੈ।
ਕਰਦੇ ਨਹੀਂ।
ਤੇ ਅਬ ਦੇਖੋ, ਮੇਰੀ ਗੱਲ ਸੁਣੋ, ਮੈਂ ਐਸੇ ਕਈ ਸਾਰੇ ਪੇਸ਼ੈਂਟ ਮਿਲਦੇ हैं ਜੀ ਮੈਨੂੰ। ਦੇਖੋ, ਯੋਗਾ ਟੀਵੀ 'ਤੇ ਦੇਖਣੇ ਸੇ ਤੁਸੀਂ ਠੀਕ ਨਹੀਂ ਹੋ ਸਕਦੇ। ਠੀਕ ਹੈ?
ਬਿਲਕੁਲ।
ਕੋਈ ਵੀ ਐਕਸਰਸਾਈਜ਼ ਟੀਵੀ 'ਤੇ ਦੇਖਣੇ ਸੇ ਤੁਸੀਂ ਠੀਕ ਨਹੀਂ ਹੋ ਸਕਦੇ, ਉਹ ਤੁਸੀਂ ਆਪ ਹੀ ਕਰਨੀ ਪੈਗੀ।
ਆਪਨੇ ਤੁਸੀਂ ਕਰਨੀ ਨਹੀਂ ਹੈ, ਟੀਵੀ 'ਤੇ ਦੇਖ ਕੇ ਤੁਸੀਂ ਠੀਕ ਹੋ ਗਏ, ਉਹ ਨਹੀਂ ਹੋ ਸਕਦਾ। ਮੇਰੇ ਕੋਲ ਬੜੇ ਐਸੇ ਪੇਸ਼ੈਂਟ ਹੈਗੇ, ਜਦੋਂ ਮੈंने ਜਾਣਾ ਹੈ ਉਹਨਾਂ ਨੂੰ ਕਰਾਣੇ ਐਕਸਰਸਾਈਜ਼, तो मैंने कराया जी, पहले दिन गया जी तो मैं हाथ लगाया तो वो चीखें मारने लगे। 2-4 दिन बाद पता चला कि उसके बाद वो ठीक हो गए, ਫ਼ਰਕ ਪੈ ਗਿਆ ਤੇ ਮੇਰਾ ਜਿਹੜਾ ਕੰਮ ਜੀ ਖਤਮ ਹੋ ਗਿਆ ਜੀ। मैंने फिर जाना भी ਅਗਲੇ ਪੇਸ਼ੈਂਟ ਨੂੰ ਦੇਖਣੇ ਮੈਂ, ਕਿਉਂਕਿ ਮੈਂ ਵਿਜ਼ਿਟ ਕਰਨਾ ਮੈंने ਅਲੱਗ-ਅਲੱਗ ਜਗ੍ਹਾ, ਥਾਂ ਥਾਂ। ਤੇ ਉਸ ਤੋਂ ਬਾਅਦ ਫਿਰ ਜਦੋਂ ਫਿਰ उनका ਫ਼ੋਨ ਆਇਆ ਜੀ, हमें तो कोई फ़ायदा ही नहीं हुआ। तो फ़ायदा ਕਿੱਦਾਂ ਹੋਣਾ ਹੈ? ਯਾਨੀ ਤੁਸੀਂ ਤਾਂ ਮੇਰੇ ਉੱਪਰ ਡਿਪੈਂਡ ਹੋ ਗਏ ਨਾ।
ਹਾਂ ਹਾਂ
ਤੁਹਾਡੀ ਆਪਣੀ क्या ਦਿਨਚਰਿਆ ਹੈ, ਤੁਹਾਡੀ ਆਪਣੀ ਐਕਟੀਵਿਟੀ ਕੀ ਹੈ? ਤੁਸੀਂ, ਮੈਂ ਤੁਹਾਨੂੰ ਦੱਸਿਆ, ਤੁਸੀਂ ਐਵਰੀ ਡੇ ਤੁਸੀਂ ਸਵੇਰੇ ਤੜਕੇ ਉੱਠ ਕੇ ਇਹ ਸਾਰੀ ਚੀਜ਼ੇਂ ਕਰੋ ਜੀ। ਤੁਸੀਂ ਮਾਰਨਿੰਗ ਵਾਕ ਜਾਓ, ਥੋੜੀ ਸਟ੍ਰੈਚਿੰਗ ਕਰੋ, ਵਾਰਮ ਅਪ ਕਰੋ, ਐਕਸਰਸਾਈਜ਼ ਕਰੋ, ਯੋਗਾ ਕਰੋ। उसके बाद अपना खान पान का थोड़ा ध्यान रखो जी। ਪ੍ਰੋਟੀਨ ਖਾਣਾ ਹੈ, ਕੈਲਸ਼ੀਅਮ ਖਾਣਾ ਹੈ, ਤੇ ਉਹ ਸਾਰੀ ਚੀਜ਼ਾਂ ਤੁਸੀਂ ਲੈ ਨਹੀਂ ਰਹੇ। ਮੈंने ਤੁਹਾਨੂੰ ਐਕਸਰਸਾਈਜ਼ ਕਰਾ ਦੀ, ਤੁਸੀਂ ਫਿਰ ਆਪਣੇ ਜਾ ਕੇ ਜੀ ਕੰਬਲ 'ਚ ਵੜ ਗਏ, ਤੁਹਾਨੂੰ ਫਿਰ ਕੁਝ ਕਰਨਾ ਹੀ ਨਹੀਂ ਹੈ। ਉਹ ਫਿਰ ਪ੍ਰੋਬਲਮ ਮੁੜ ਕੇ ਉੱਥੇ ਹੀ ਆ ਜਾਣੀ ਹੈ।
ਉੱਥੇ ਆ ਜਾਣੀ ਹੈ, ਹਨਾ।
ਇਹ ਤੁਹਾਡੀ ਦੇਖੋ ਲਾਈਫ ਸਟਾਈਲ ਤੁਹਾਡੀ ਆਪਣੀ ਹੈ, ਆਪਣਾ ਤੁਹਾਡਾ ਜੀਵਨ ਹੈ, ਤੁਸੀਂ ਆਪਣਾ ਖਿਆਲ ਆਪੇ ਹੀ ਰੱਖੋ, ਆਪਣੇ ਡਾਕਟਰ ਖੁਦ ਬਣੋ ਤੁਸੀਂ, ਕਿਉਂ ਕਿਸੇ ਦੂਸਰੇ ਪਰ ਡਿਪੈਂਡ ਹੋ ਰਹੇ ਹੋ?
ਬਾਜ਼ਾਰ ਦੇ ਵਿੱਚ ਦੇਖੀਏ ਸਬਜ਼ੀਆਂ, ਹਰੇਕ ਚੀਜ਼ ਜਿਹੜੀ ਆਪਾਂ ਨੂੰ ਪਿਓਰ ਨਹੀਂ ਮਿਲਦੀ। ਜੇਕਰ ਆਪਾਂ ਨੂੰ ਪਿਓਰ ਨਹੀਂ ਮਿਲਦੀ ਤੇ ਆਪਾਂ ਫਿਰ ਕੀ ਖਾਵਾਂਗੇ?
ये भी बात सही ਗੱਲ है आपकी, ਕੀ ਖਾਵੇਂ, क्योंकि आजकल सारा तकरीबन स्प्रे वाली चीज़ें ही आ रही है, फ्रूट ले लो या सब्जियां ले लो।
ਬਿਲਕੁਲ।
ਤੇ ਇਹ ਵੀ ਇੱਕ ਬੜਾ ਤਕੜਾ ਇੱਕ कह सकते हो कि जी फसल बढ़ाने के चक्कर 'ਚ ये सारी चीज़ें आजकल लोग करने लगे हैं। तो वैसे ऐसा होना ना चाहिए, कुछ चीज़ें हाँ, ये चीज़ थोड़ा ध्यान रखना चाहिए कि हमारी हेल्थ भी है, उसका भी थोड़ा ध्यान रखना चाहिए हेल्थ वास्ते भी, कि ਆਪਾਂ ਇਹ नहीं करें कि ज़्यादा केमिकल ज़्यादा यूज ना करें, अपना थोड़ा बहुत।
ਬਲਕਿ ਹੋਣਾ ਨਹੀਂ ਚਾਹੀਦਾ ਹੈਗਾ ਸਰੀਰ ਤੇ ਤਾਂ ਫਿਰ ਇਹ ਅਸਰ
वो सब ਕਰਦੇ देखो, शरीर पे इफेक्ट करना ही है चीज़ों ने, केमिकल ने शरीर पे इफेक्ट करना ही है।
ਜੇ ਦੇਖਿਆ ਜਾਵੇ ਕਿ ਵੀ ਹੱਡੀਆਂ ਜਾਂ ਮਸਲ ਹੈ, ਇਹਨਾਂ ਨੂੰ ਮਜ਼ਬੂਤ ਕਰਨ ਵਾਸਤੇ ਆਪਾਂ ਕੀ ਕੋਈ ਖੁਰਾਕ ਹੈ ਜਿਹੜੀ, ਕੋਈ ਸਪੈਸ਼ਲ ਖੁਰਾਕ ਹੈਗੀ ਹੈ ਇਹਨਾਂ ਨੂੰ, ਮਤਲਬ ਕਿ ਵੀ ਆਪਾਂ ਭੋਜਨ ਦਾ ਜਿਹੜਾ ਸਹੀ ਰੂਟੀਨ ਮੁਤਾਬਕ ਕਿਹੜੇ ਟਾਈਮ ਆਪਾਂ ਨੂੰ ਸਵੇਰੇ ਖਾਣਾ ਚਾਹੀਦਾ ਹੈ, ਕਿੰਨੇ ਪਰੌਂਠੇ ਖਾਣੇ ਚਾਹੀਦੇ, ਕਿੰਨੀਆਂ ਰੋਟੀਆਂ ਖਾਣੀਆਂ ਚਾਹੀਦੀਆਂ, ਸ਼ਾਮ ਨੂੰ ਕਿ ਰੱਜ ਕੇ ਖਾਣਾ ਚਾਹੀਦਾ?
ਮੈਂ ਤੁਹਾਨੂੰ ਆਪਣੀ ਡਾਈਟ ਦੱਸਦਾ ਹੂੰ ਤੇ ਜਿਹੜੀ ਮੇਰੀ ਡਾਈਟ ਹੈ।
ਹਾਂਜੀ ਹਾਂਜੀ।
ਮੇਰਾ ਜਿਹੜਾ ਰੂਟੀਨ ਹੈਗਾ, ਮੈਂ ਸੁਬਹ 4 ਵਜੇ ਮੈंने ਤੜਕੇ ਉੱਠ ਜਾਣਾ ਹੈ, 4 ਵਜੇ ਮੈਂ ਬਿਸਤਰਾ ਆਪਣਾ ਛੱਡ ਦੇਣਾ ਹੈ ਤੇ ਮੇਰੀ आँख खुली ਬਿਸਤਰ 'ਚ ਮੈंने ਥੋੜਾ ਵਾਰਮ ਅਪ ਐਕਸਰਸਾਈਜ਼ ਉੱਥੇ ਹੀ ਕਰਨੀ। ਉਸ ਤੋਂ ਬਾਅਦ ਉੱਠਣਾ ਜੀ, ਫਿਰ ਮੈंने ਗਰਮ ਪਾਣੀ ਕੇ ਦੋ ਗਲਾਸ ਮੈंने ਪੀਣੇ ਸਿਪ ਕਰ ਕਰਕੇ। ਉਹ ਏਦਾਂ ਨਹੀਂ ਇੱਕ ਵਾਰ ਹੀ ਪੀ ਲੈਣਾ, ਉਹ ਸਿਪ ਕਰ ਕਰਕੇ ਪੀਣੇ ਹੈ ਬੈਠ ਕੇ।
ਥੋੜੇ ਥੋੜੇ ਕਰਕੇ।
हाँ जी, हाँ जी। उसके बाद जी ਮੇਰਾ ਫਰੈਸ਼ ਹੋਣਾ ਹੈ, ਐਕਸਰਸਾਈਜ਼ ਕਰਨੀ ਆਧੇ ਪੌਣੇ ਘੰਟੇ, ਜਿੰਨਾ ਮੇਰੇ ਕੋਲ ਟਾਈਮ ਹੁੰਦਾ ਜੀ। ਉਸ ਤੋਂ ਬਾਅਦ ਮੈंने ਜੇ ਮੈਂ ਸੁਬਹ ਜੀ ਮੂੰਗੀ ਔਰ ਕਾਲੇ ਛੋਲੇ, ਵਾਹ। ਉਹ ਮੈਂ ਸ਼ਾਮੀ, ਸੁਬਹ ਤੜਕੇ ਭਿਗੋਤਾ ਹੂੰ, ਸ਼ਾਮੀ ਉਹ ਇੱਕ ਕੱਪੜੇ 'ਚ ਕੱਢ ਕੇ ਉਹ ਮੈਂ ਟਾਂਗ ਦੇਣਾ, ਉਹ ਸੁਬਹ ਤੱਕ ਅੰਕੁਰਿਤ ਹੋ ਜਾਣੇ।
ਅੱਛਾ, ਪੁੰਗਰ ਪੈਂਦੇ ਆ ਉਹ, ਉੱਗ ਪੈਂਦੇ ਆ ਜਿਹਨੂੰ ਕਹਿੰਦੇ ਨੇ। ਹਾਂਜੀ।
ਉਹ ਫਿਰ ਮੈंने ਕੀ ਕਰਨਾ, ਉਹ ਕੱਪੜੇ ਤੇ ਕੱਟ ਕੇ ਸੁਬਹ ਹੀ, ਜਬ ਮੈंने ਐਕਸਰਸਾਈਜ਼ ਕਰਨੇ ਕੇ ਬਾਅਦ, ਤੇ ਵਿੱਚ ਮੈंने ਫਿਰ ਰਾਤੀ ਬਾਦਾਮ ਪੰਜ ਤੇ ਇੱਕ ਅਖਰੋਟ ਤੇ 10 ਸੌਗੀ, ਇਹ ਮੈਂ ਭਿਗੋ ਦੇ ਵੱਖਰੀ, ਉਹਨਾਂ ਨੂੰ ਛੀਨ ਛਾਨ ਕੇ ਸਾਰਾ ਮਿਕਸ ਕਰਕੇ ਤੇ ਚਾਰ ਪੰਜ ਕਾਜੂ ਤੇ ਦੋ ਖਜੂਰਾਂ, ਇਹ ਮੈਂ ਸਾਰਾ ਮਿਕਸਅਪ ਕਰਕੇ ਜੀ, ਸਾਰੀ ਇਹ ਮੇਰੀ ਡਾਈਟ ਹੈਗੀ सुबह की, मैं ये खानी है मैंने चीज़ें।
ਅਖਰੋਟ। ਖਾਣੀ ਖਾਣੀ।
ठीक है। उसके बाद फिर मैंने अपने ਜਿਹੜੇ स्नान स्नान करके, अपना पाठ वूठ करके, अपना जो भी है, फिर दो केले खा के, एक गिलास दूध पी के, फिर मैंने अपने काम पे 6:30 बजे ਤੁਰ जाना है मैंने। ਤੇ ਫਿਰ ਜਿਹੜੇ ਮੇਰੇ ਪੇਸ਼ੈਂਟ ਹੈ, मैंने उन्हें ਹੋਮ ਵਿਜ਼ਿਟ करना होता है जी। तो ਉੱਥੇ भी जाके मैंने किसी ने स्ट्रेचिंग करानी है, किसी ਨੂੰ ਸਰਵਾਈਕਲ की ਪ੍ਰੋਬਲਮ ਹੈ, ਕਿਸੇ ਨੂੰ ਮੋਢੇ की ਪ੍ਰੋਬਲਮ ਹੈ, ਕਿਸੇ ਨੂੰ ਲੱਕ की ਪ੍ਰੋਬਲਮ ਹੈ, ਕਿਸੇ ਨੂੰ ਗੋਡੇ ਕੀ, ਉਹਨਾਂ ਨੇ ਫਿਰ ਐਕਸਰਸਾਈਜ਼ ਜਾ ਕੇ ਕਰਾਣੀ। ਮੇਰੇ ਕੋਲ ਜਿਹੜੇ ਬੰਦੇ ਹੈਗੇ, ਪਹਿਲੇ ਐਸੇ ਬੰਦੇ ਵੀ ਸੀ ਕਿ ਜਿਹੜੇ ਬੜੇ ਬੜੇ ਡਾਕਟਰ ਨਾਲ ਉਹਨਾਂ ਦਾ ਇਲਾਜ ਚੱਲ ਰਹੀ ਸੀ ਤੇ ਯਾਨੀ ਕਿ ਸਾਇਟਿਕਾ ਪ੍ਰੋਬਲਮ ਸੀ। ਤੇ ਸਾਇਟਿਕ ਪ੍ਰੋਬਲਮ ਬਹੁਤ ਬੜੀ ਇੱਕ ਪ੍ਰੋਬਲਮ ਹੈਗੀ ਅੱਜ ਕੱਲ੍ਹ, ਜਿਹੜੀ ਇੱਕ ਥੱਲੇ ਤੇ ਆਪਾਂ ਜਿਹੜੀ ਲੱਤ ਤੇ ਦਰਦ ਆਉਂਦੀ ਹੈ।
ਲੱਤ ਨੂੰ ਜਿਹੜੀ ਪੂਰੀ ਜਿਹਨੂੰ ਕਹਿੰਦੇ ਹੁੰਦੇ ਆ ਵੀ ਰੀੜ੍ਹ ਦਾ ਦਰਦ, ਉੱਪਰ ਤੋਂ ਲੈ ਕੇ।
ਉਹ ਮੇਰੇ ਕੋਲ ਕਈ ਕਾਫੀ ਸਾਰੇ ਐਸੇ ਪੇਸ਼ੈਂਟ ਸੀ, ਤੇ ਜੇ ਪਰਮਾਤਮਾ ਦੀ ਕਿਰਪਾ ਨਾਲ, ਤੇ ਅਸੀਂ ਤਾਂ ਚਲੋ ਕੁਝ ਨਹੀਂ ਹੈ, ਜੋ ਵੀ ਹੈ ਰੱਬ ਕਰਨੇ ਵਾਲਾ ਹੈਗਾ। ਤੇ ਉਹ ਸਾਰੇ ਬੰਦੇ ਅੱਜ ਠੀਕ ਹੈ। ਔਰ ਅਬ ਉਹ ਜਿਹੜੇ ਬੰਦੇ ਹੈਗੇ, ਉਹ ਇਲਾਜ, ਉਹ ਬਿਮਾਰੀ ਤੋਂ ਠੀਕ ਹੈ। ਅਬ ਠੀਕ ਹੋਣੇ ਵਾਸਤੇ ਮੈਨੂੰ ਉਹਨਾਂ ਨੇ ਬੁਲਾਣੇ ਕਿ ਜੀ ਸੋਨੂ ਜੀ, ਤੁਸੀਂ ਸਾਨੂੰ ਸਟ੍ਰੈਚਿੰਗ ਕਰਾਓ ਕਿ ਸਾਡੀ ਫਿਟਨੈਸ ਵਧੀਆ ਰਹੇ।
ਵਾਹ।
तो स्ट्रेचिंग ਜਿਹੜੀ ਐਕਸਰਸਾਈਜ਼ ਹੈ, ਉਹ ਇੱਕ ਐਸੀ ਐਕਸਰਸਾਈਜ਼ ਹੈ ਕਿ sports stretching exercise, sports exercise ਹੈਗੀ ਤੇ ਫਲੈਕਸੀਬਿਲਿਟੀ ਕੇ ਵਾਸਤੇ, ਯਾਨੀ बॉडी की ਜਿਹੜੀ ਫਲੈਕਸੀਬਿਲਿਟੀ है ना हमारी, वो बढ़ती है उससे। ਤੇ ਉਹ ਸਟ੍ਰੈਚਿੰਗ हमारी। ਔਰ ਮੇਰੇ ਕੋਲ ਕਈ ਐਸੇ ਨੈਸ਼ਨਲ ਖਿਲਾੜੀ ਵੀ ਰਹੇ ਜੀ, ਜਿਨ੍ਹਾਂ ਨੂੰ ਮੈਂਨੇ ਕਰਾਏ ਸੀ। ਇੱਕ ਕ੍ਰਿਕਟਰ ਸੀ, ਇੱਕ ਬਾਸਕਟ ਵਾਲੇ ਸੀ ਤੇ ਮੈਰਾਥਨ ਵਾਲੇ ਸੀ ਖਿਲਾੜੀ ਕੁਝ। अभी एक लੜਕਾ ਤਿਆਰ ਹੋ ਰਹਾ ਹੈ ਬਾਕਸਿੰਗ ਵਾਸਤੇ, ਨੈਸ਼ਨਲ ਪਲੇਅਰ, ਉਹ ਉਹਨਾਂ ਨੂੰ ਵੀ ਮੈਂਨੇ ਇੱਕ ਦੋ ਵਾਰ ਕਰਾਈ ਸੀ। ਉਹ ਵੀ ਮੈਂਨੇ ਕਹਿਣਾ ਕਿ ਤੁਸੀਂ ਆਗੇ ਜਦੋਂ ਇਹ ਖੇਲੇਗਾ ਇੰਡੀਆ ਕੇ ਲਈ ਤਾਂ ਤੁਸੀਂ ਰਹੋਗੇ ਨਾਲ। तो चलो, वो तो बाद की ਗੱਲ है, बट मैं कहता हूँ आप अपना ਜਿਹੜਾ दिनचर्या है ना, वो बहुत ज़रूरी है कि हमारे लिए सुबह की ਜਿਹੜੀ ਐਕਟੀਵਿਟੀ है, वो बहुत ज़रूरी है। ਤੇ सुबह आप 1 ਘੰਟਾ, 2 ਘੰਟਾ ਜਿੰਨਾ ਹੋ ਸਕੇ ਤੁਸੀਂ ਇੱਕ ਧੂਪ ਲਓ, ਕਿਉਂਕਿ ਵਿਟਾਮਿਨ ਡੀ ਤੁਹਾਨੂੰ धूप से ਮਿਲਣੀ ਹੈ। ਉਹ ਸਭ ਤੋਂ ਬੜੀ आपके पास ਊਰਜਾ ਹੈਗੀ, ਵਿਟਾਮਿਨ ਡੀ ਹੈਗੀ। ਦਵਾਈਆਂ ਗੋਲੀਆਂ ਛੱਡ ਦਿਓ, ਤੁਹਾਡੇ ਕੋਲ ਨੇਚਰ ਕੀ ਇੰਨੀ ਸਾਰੀ ਚੀਜ਼ें ਹੈਗੀ, ਤੁਸੀਂ ਉਹਨਾਂ ਨਾਲ ਠੀਕ ਹੋ ਸਕਦੇ ਹੋ। तो रब की ਇੰਨੀ ਕਿਰਪਾ ਜੀ, देखो मैं तो कोई गोली गाली नहीं खाता जी। ਤੇ आज मेरी 41 साल की उम्र है ਤੇ ना कोई बीमारी है, ना कुछ है। और सुबह ये मेरी डाइट मैंने ਤੁਹਾਨੂੰ ਦੱਸੀ ਸੀ, ਤੇ फिर मैंने 9-10 बजे के बीच में मैंने फ्रूट भी खाने होते हैं चार पांच तरह के ਕੱਟ ਕੇ। ਤੇ 12 ਵਜੇ, 1 ਵਜੇ, 1:30 ਵਜੇ ਮੈਂਨੇ ਇੱਕ ਪ੍ਰਸ਼ਾਦਾ ਸਬਜ਼ੀ ਨਾਲ ਜਾਂ ਦਾਲ ਜੋ ਵੀ ਹੈ, ਦਹੀਂ ਜੋ ਵੀ ਮਿਲ ਜਾਏ। ਸ਼ਾਮੀਂ मैंने सलाद नहीं, 4 से 5 के बीच में थोड़ा सा मैं सलाद खा लेता हूँ। ਤੇ ਰਾਤੀਂ मैंने एक गिलास दूध पी के सो जाना है, हल्दी डाल के और जैतून का तेल।
जैतून का तेल।
ਜੀ। ਤੇ ਇਹ ਜਿਹੜੀ ਚੀਜ਼ ਹੈ जैतून का तेल ਬਹੁਤ ਸਾਰੀ ਐਸੀ ਸਾਰੀ ਹਮਾਰੀ ਜਿਹੜੀ ਬਿਮਾਰੀ ਹੈਗੀ, ਤੁਹਾਡਾ ਯੂਰਿਕ ਐਸਿਡ, ਕੋਲੇਸਟ੍ਰੋਲ, ਹੋਰ ਵੀ ਜਿਹੜੀ ਪੇਟ ਕੀ ਜਿਹੜੀ ਜਿੰਨੀ ਪ੍ਰੋਬਲਮ ਹੈਗੀ, ਉਹ ਜੈਤੂਨ ਕਾ ਤੇਲ ਇੰਨਾ ਵਧੀਆ ਹੈਗਾ ਕਿ ਤੁਸੀਂ ਡੇਲੀ ਸੇਵਨ ਕਰੋ, ਇੱਕ ਚਮਚ ਡੇਲੀ ਜੈਤੂਨ ਕਾ ਤੇਲ ਤੁਸੀਂ ਪੀਓ, ਤੇ ਤੁਹਾਡੀ ਕੋਈ ਬਿਮਾਰੀ ਪੇਟ ਕੀ ਹੋ ਹੀ ਨਹੀਂ ਸਕਦੀ।
ਇਹ ਕੀ ਕੰਮ ਕਰਦਾ?
ਤੇ ਹਲਦੀ ਹਮਾਰੀ ਐਂਟੀਬਾਇਓਟਿਕ ਹੈਗੀ। ਤੇ ਪਹਿਲੇ दूध ਬੋਇਲ ਕਰ ਲਓ ਤੇ ਥੋੜੀ ਸੀ ਹਲਦੀ ਕੁੱਟ ਕੇ ਡਾਲ ਲਓ, ਪੀਸੀ ਹੋਈ ਲੈ ਲਓ ਚਾਹੇ ਤੁਸੀਂ ਆਪਣੀ ਤੇ ਇੱਕ ਚੌਥਾਈ ਚਮਚ ਹਲਦੀ ਤੇ ਆਧਾ ਚਮਚ ਜੈਤੂਨ ਕਾ ਤੇਲ, ਤੋਂ ਤੁਸੀਂ ਇਹਦੀ ਨਾ ਮਿਕਸ ਕਰਕੇ ਰਾਤ ਨੂੰ ਤੁਸੀਂ ਜਦੋਂ ਸੋ, ਉਹ ਪੀ ਕੇ ਸੋ ਜਾਓ, ਉਹ ਤੁਹਾਡੇ ਵਧੀਆ, ਤੁਹਾਡੀ ਪੇਟ ਰਹਿਣਾ, ਨੀਂਦ ਵੀ ਵਧੀਆ ਆਣੀ ਹੈ ਤੇ ਤੁਹਾਡੀ ਸੁਬਹ ਬਹੁਤ ਵਧੀਆ ਰਹੋਗੇ ਤੁਸੀਂ, ਅੱਛੇ ਫਰੈਸ਼ ਉੱਠੋਗੇ।
ਪਾਊਡਰ, ਹਾਂ ਜੀ, ਹਾਂ। ਅੱਛਾ, ਦੁੱਧ ਦੇ ਵਿੱਚ ਮਿਕਸ ਕਰਕੇ। ਕੀ ਇਸ ਤਰ੍ਹਾਂ ਮਤਲਬ ਕਿ ਵੀ ਤੁਸੀਂ ਹੁਣ ਕਾਫੀ ਪੇਸ਼ੈਂਟ ਜਾਂ ਕਾਫੀ ਸੱਜਣ ਮਿੱਤਰ ਜਿਨ੍ਹਾਂ ਦਾ ਤੁਸੀਂ ਇਸ ਤਰ੍ਹਾਂ ਕਰਕੇ ਟਰੀਟਮੈਂਟ ਕਰਕੇ ਕੀ ਉਹ ਸੈਟੀਸਫਾਈ ਆ?
ਜੀ।
ਤੁਹਾਨੂੰ ਕਿਸੇ ਨੇ ਦੱਸਿਆ ਕਿ ਜੀ ਤੁਸੀਂ ਜੀ ਸਿੰਘ ਸਾਹਿਬ ਬਹੁਤ ਵਧੀਆ, ਮਤਲਬ ਕਿ ਵੀ ਤੁਸੀਂ ਆਇਆ ਕਰੋ ਵੀ ਮੈਂ ਤਾਂ ਬਿਲਕੁਲ ਠੀਕ ਹੋ ਗਿਆ?
हाँ जी।
ਰਿਸਪੌਂਸ ਆ ਜਿਹੜਾ।
जी, जैसे मैं अब पंजाब जैसे आया हूँ, ਮੈਂ ਹੁਣ ਮੈਂ ਪੰਜਾਬ में हूँ ਜੀ। ਦੇਖੋ, ਦਿੱਲੀ ਸਾਡਾ ਜਿਹੜਾ ਪਿਛੋਕੜ ਹੈਗਾ, ਸਾਡਾ ਯੂਪੀ ਹੈਗਾ। ਤੇ ਹੁਣ ਮੈਂ ਪੰਜਾਬ, ਦੇਖੋ, ਮੈਂ ਪੰਜਾਬ ਦਮਨ
ਉਹੀ ਸੀ ਨਾ, ਮੈਂ ਉਹੀ ਦੇਖਦਾ ਸੀਗਾ ਕਿ ਵੀ ਤੁਸੀਂ ਵਿੱਚ ਵਿੱਚ ਹਿੰਦੀ ਵੀ ਬੋਲਦੇ ਹੋ ਔਰ ਪੰਜਾਬੀ ਵੀ ਬਹੁਤ ਵਧੀਆ ਬੋਲਦੇ ਪਏ ਆ। ਤੁਸੀਂ ਪਹਿਲਾਂ ਜ਼ਿਕਰ ਵੀ ਕੀਤਾ ਵੀ ਅਸੀਂ ਸੋਨੂ ਸੀ ਨਾਮ, ਫਿਰ ਸੋਨੂ ਸਿੰਘ।
ਹਾਂਜੀ, ਹਾਂਜੀ।
ਤੇ ਅਸੀਂ ਅੰਮ੍ਰਿਤਪਾਨ ਕਰਕੇ ਖਾਲਸਾ ਹੀ ਬਣ ਗਏ ਆ। ਸੋ ਬਹੁਤ ਖੁਸ਼ੀ ਦੀ ਗੱਲ ਆ।
ਇਸ 'ਤੇ ਛੋਟੀ ਸੀ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੂੰਗਾ ਇਸ 'ਤੇ। ਉਹ ਇੱਦਾਂ ਹੈ ਕਿ ਮੈਂ 2018-19 ਕੀ ਗੱਲ ਹੈ ਸ਼ਾਇਦ ਇਹ, ਕਿ ਮੈਨੂੰ ਸਿੱਖ ਧਰਮ ਕੇ ਬਾਰੇ ਚ ਮੈਨੂੰ ਕੁਝ ਨਹੀਂ ਪਤਾ ਸੀ। ਮੈਂ ਕਦੀ ਪੜ੍ਹਾ ਨਹੀਂ। ਤੇ ਕੋਈ ਯਾਰ ਮਿੱਤਰ ਨਹੀਂ, ਕੋਈ ਪਿਆਰਾ ਨਹੀਂ ਆਪਣਾ, ਕੋਈ ਰਿਲੇਟਿਵ में तो चलो ਬਹੁਤ ਦੂਰ ਕੀ ਗੱਲ ਹੈ, ਮੇਰੇ ਕੋਈ ਯਾਰ ਮਿੱਤਰ ਵੀ ਨਹੀਂ, ਮੇਰਾ ਕੋਈ ਪੜੋਸੀ ਵੀ ਨਹੀਂ ਸੀ, ਕਿਉਂਕਿ ਸਾਡੇ ਇੱਥੇ ਤਾਂ ਯੂਪੀ 'ਚ ਸਾਰੇ ਆਪਣੇ ਹਿੰਦੂ ਭਰਾ ਹੀ ਹੈ। ਤੇ ਮੈਂ ਜਦੋਂ ਦਿੱਲੀ ਸੀ तो ਮੇਰੇ ਇੱਕ ਮਿੱਤਰ थे प्रमोद कुमार जी, जो आज भी हैं, वो एक किसी मंत्री के पीए हैंगे। ਤੇ ਉਹਨਾਂ ਨੂੰ ਮੈਨੂੰ ਆਖਿਆ ਕਿ ਸੋਨੂ ਜੀ, ਮੇਰੇ ਘਰ ਤੁਸੀਂ ਆਓ ਕਦੀ ਚਾय पे, ਮੈਨੂੰ ਬੜੀ ਖੁਸ਼ੀ ਹੋਗੀ।
ਠੀਕ ਹੈ ਜੀ।
ਤੇ ਉਹ ਮੇਰੇ ਨਾਲ उनकी ਬੜੀ ਦੋਸਤੀ ਸੀ, ਬੜਾ ਪਿਆਰ ਸੀ ਸਾਡੀ ਕਾਲੋਨੀ 'ਚ, ਹੋਰ ਕਿਸੇ ਬੰਦੇ ਨਾਲ ਨਹੀਂ ਸੀ, ਕਿਉਂਕਿ ਉਹ ਕਹਿੰਦੇ ਤੁਹਾਡਾ ਸੁਭਾਅ ਬਹੁਤ ਵਧੀਆ ਹੈ। ਤੇ ਜਦੋਂ ਮੈਂ ਗਿਆ ਜੀ ਉਹਨੇ ਘਰ, तो मैं ऐसी जैसा ਆਪਾਂ बैठे हैं, ऐसे ही मैं बैठा ਸੀ सोफे पे, तो वो कह रहे, सोनू जी, मैं जरा तैयार हो लूँ, ऑफिस के लिए चलना है मैंने, फिर उसके बाद चाय पीते हैं ਆਪਾਂ। ਮੈਂ, ਠੀਕ ਹੈ ਜੀ। तो ਉੱਥੇ ਨਾ ਇੱਕ ਬੁੱਕ ਮੈਨੂੰ ਦਿਖੀ, उनकी अलमीरा में एक बुक रखी थी, हिंद की चादर।
ਹਿੰਦ ਕੀ ਚਾਦਰ।
हाँ जी।
ਠੀਕ ਹੈ ਜੀ।
हिंद की चादर ਜਿਹੜੀ ਬੁੱਕ ਸੀ, वो गुरु तेग बहादुर जी महाराज जी की, और उसमें कुछ ਜਿਹੜਾ उनका ਜਿਹੜਾ शहीदी इतिहास था, जो चांदनी चौक में जो उनकी शहीदियाँ हुई थी, भाई मती दास, भाई सती दास, भाई दयाला जी।
ਹਾਂਜੀ।
गुरु तेग बहादुर जी।
ਹਾਂਜੀ, ਹਾਂਜੀ, ਗੁਰੂ ਸਾਹਿਬ ਦੇ ਨਾਲ ਸੀਗੇ ਸਿੰਘ ਸਾਹਿਬ।
तो वो बुक मैंने देखी, छोटी सी बुक ਸੀ, हिंदी में लिखी ਸੀ, तो मैं हिंदी में पढ़ सकता ਸੀ। मैंने बुक को ਕੱਢੀ ਅਲਮੀਰਾ ਤੇ, ਉਹ ਮੈਂ ਪੜ੍ਹਨੇ ਲੱਗ ਗਿਆ। ਜਦੋਂ ਮੈਂ ਬੁੱਕ ਮੈਂ ਪੜ੍ਹਨੇ ਲੱਗ ਗਿਆ ਜੀ, ਤੇ ਇਹ ਮੇਰਾ ਜਿਹੜਾ ਦਿਮਾਗ ਸੀ ਸੁੰਨ ਹੋ ਗਿਆ। ਤੇ ਜਦੋਂ ਦਿਮਾਗ ਮੇਰਾ ਸੁੰਨ ਹੋਇਆ ਸੀ ਤੇ ਮੈਂ ਸਮਝ ਨਹੀਂ ਪਾ ਰਿਹਾ ਸੀ ਇਹ ਮੇਰੇ ਸਾਥ ਹੋ ਕੀ ਰਿਹਾ ਹੈ। ਤੇ ਮੇਰੀ ਅੱਖਾਂ 'ਚੋਂ ਹੰਝੂ ਚੱਲਣੇ ਲੱਗੇ ਜੀ। मैं रोता जाऊं ਜੀ ਤੇ ਉੱਥੇ ਬੁੱਕ पढ़ता जाऊं। ਉਹ ਜਿਹੜੀ ਪਿਕਚਰ ਸੀ, ਜਦੋਂ ਸ਼ਹੀਦੀਆਂ ਹੋਈ ਸੀ, जब भाई दयाला जी को देग 'ਚ ਉਬਾਲਾ ਜਾ ਰਿਹਾ ਸੀ, ਭਾਈ ਸਤੀਦਾਸ, ਭਾਈ ਮਤੀ ਨੂੰ ਆਰੇ 'ਚ ਚਿਣਾਇਆ ਜਾ ਰਿਹਾ ਸੀ ਤੇ ਉਹਨਾਂ ਨੂੰ ਰੂਈ 'ਚ ਜਲਾਇਆ ਜਾ ਰਿਹਾ ਸੀ, ਤੇ ਉਹ ਮੈਂ ਜਦੋਂ ਪੜ੍ਹਾ ਸੀ ਤਾਂ ਇੱਦਾਂ ਲੱਗ ਰਿਹਾ ਸੀ ਕਿ ਮੇਰੇ ਸਾਹਮਣੇ ਸਾਰੀ ਚੀਜ਼ें ਹੋ ਰਹੀਆਂ ਹੈ।
ਹੋ ਰਹੀ ਹੈ।
ਉਹ ਮੈਂ ਇੰਨਾ ਰੋਇਆ ਜੀ, ਮੈਂ ਇੰਨਾ ਰੋਇਆ, ਤੇ ਉਹ मैं चाय वाय तो सारी भूल गया जी। ਤੇ ਉਹ ਬੁੱਕ तो मैंने पढ़ ली, ਤੇ ਬੁੱਕ पढ़ के जी मैं रख दी। ਤੇ वो भाई साहब जी आए तो तैयार होके कह रहे, "सोनू जी, मैं चाय बनवाता हूँ, चाय पीते हैं ਆਪਾਂ।" मैंने उन्हें ਆਖਿਆ, मैं ਭਾਜੀ, मैंने कि ਵੀਰ ਜੀ, मैं चाय नहीं पीऊँगा, मैंने घर जाना है, मेरे कोई आया हुआ है, मेरा फ़ोन आ रहा है। तो मैं चाय भूल गया जी, वो मेरे दिमाग 'ਚ वो पिक्चर सेट हो गई जी, जो चांदनी चौक 'ਚ मैंने शहीदियाँ पढ़ी थी। क्योंकि मैं काफ़ी भावुक, इमोशनल हो गया जी, ਤੇ मेरी आंखों से ਹੰਝੂ नहीं रुक रही जी। ਤੇ ਮੈਂ ਜਦੋਂ ਫਿਰ ਘਰ ਗਿਆ ਆਪਣੇ, ਉਹ ਮੈਨੂੰ ਬਹੁਤ ਆਵਾਜ਼ ਲਗਾਏਂਗੇ, "ਚਾय ਪੀ ਜਾਓ।" नहीं, मैं रुका ही नहीं। मैं ਦਰਵਾਜ਼ਾ ਖੋਲ੍ਹ ਕੇ ਪੌੜੀ ਥੱਲੇ ਆ ਕੇ ਜੀ ਮੈਂ ਆਪਣੇ ਘਰ ਚਲਾ ਗਿਆ। ਘਰ ਮੇਰੀ ਤਾਈ ਜੀ, ਮੈਂ ਤਾਈ ਜੀ ਕੋਲ रहता ਸੀ ਸਰਕਾਰੀ ਕੁਆਟਰ 'ਚ। ਤੇ ਮੈਂ ਤਾਈ ਜੀ ਨੂੰ मैंने बोला, "ਜੀ ਤਾਈ ਜੀ, ਮੈਨੂੰ ਡਿਸਟਰਬ मत करना, मैंने अंदर थोड़ी देर आराम करना है।" ਤੇ ताई जी बोली, "तेरे क्या हुआ, तबीयत खराब है?" मैं, "नहीं नहीं, तबीयत ठीक है।" ਤੇ ਮੈਂ ਅੰਦਰ ਕਮਰੇ 'ਚ ਜਾ ਕੇ ਹੀ ਸੋ ਗਿਆ, ਲੇਟ ਗਿਆ ਬੈੱਡ ਤੇ ਜਾ ਕੇ, ਬਿਸਤਰ ਤੇ।
ਠੀਕ ਹੈ।
ਤੇ ਇਹ सुबह 9 बजे से लेके शाम को 5 बजे तक जी मैं वही बिस्तर ਤੇ पड़ा रहा, ਮੈਨੂੰ ਪਤਾ ਹੀ ਨਹੀਂ, वही मेरी पिक्चर पूरे दिन दिमाग 'ਚ मेरी चलती रही। शाम में 5 बजे ताई जी ने ਮੈਨੂੰ फिर जगाया कि तेरी तबीयत ठीक नहीं, चल हॉस्पिटल लेके चलते हैं, तैनूं दवाई दिलवा के लाऊं। मैंने कि नहीं जी, मैं ठीक हूँ। कि तूने कुछ खाया नहीं, पिया नहीं, आज हुआ क्या तेरे को? मैंने कुछ नहीं हुआ। उन्होंने फिर ਮੈਨੂੰ चाय बनाई, रोटियां बनाई, मैं स्नान करके फिर मैंने खाना पीना खा के मैं चला गया जी। उस टाइम शायद नवरात्रे थे, तो ਸਾਡੇ ਇੱਥੇ ਨਾ ਕਾਲੀਵਾੜੀ 'ਚ ਇੱਕ ਕਾਲੀ ਮੰਦਿਰ ਹੈਗਾ। कई बार मैं ਜਦੋਂ परेशानी, टेंशन होती थी, मैं मंदिर जाके बैठ जाता। तो मैं मंदिर चला गया जी। ਉੱਥੇ ਜਾ ਕੇ देखा मैंने, ਉੱਥੇ बुकों के स्टॉल लगे ਸੀ। तो उधर ਜਿਹੜਾ मंदिर, काली मंदिर में ਜਿਹੜੀ पूजा ज़्यादातर बंगाली लोग ਉੱਥੇ करते हैं, क्योंकि बंगाली ज़्यादा है उधर, कालीबाड़ी जो मंदिर है। तो ਉੱਥੇ ਨਾ बंगालियों की ਜਿਹੜੀ बुकों के स्टॉल लगे ਸੀ, ਉੱਥੇ ਇੱਕ ਬੁੱਕ ਮੈਨੂੰ ਦਿਖੀ जिस पे 10 गुरुओं की फोटो छपी हुई थी। गुरु नानक देव जी ਤੋਂ लेके गुरु गोबिंद सिंह महाराज जी तक 10 गुरुओं की फोटो छपी ਸੀ ਬੁੱਕ ਤੇ। ਮੈਂ ਬੁੱਕ ਮੈਨੂੰ दूर से दिख गई। उन सारी बुकों के बीच एक बुक रखी है। ਉਹ ਮੇਰੀ ਨਜ਼ਰ ਜਦੋਂ ਉੱਥੇ ਗਈ तो मैं सबसे पहले मैं स्टॉल के अंदर गया, तो ਮੇਰਾ ਜਿਹੜਾ ਪਹਿਲਾ ਕੁਐਸਚਨ ਸੀ, वो क्वेश्चन ਸੀ कि बुक वाले से कि नहीं, आपके पास और हैं ये बुक? बुक वाला कहता है कि जी नहीं। तो मैंने कहा, जी आपके पास कहाँ से आई? कह रहा, मालूम नहीं। ਜੋ ਉੱਥੇ ਜਿਹੜੀ ਬੁੱਕ ਸੀ, ਉਹ ਸਾਰੀ ਬੰਗਾਲੀ ਲੈਂਗੁਏਜ ਤੇ ਇੰਗਲਿਸ਼ ਲੈਂਗੁਏਜ ਤੇ ਹਿੰਦੀ ਵੀ ਮੈਨੂੰ ਇੱਕ ਆਧੀ ਦਿਖੀ ਸੀ। तो सिख धर्म की बुक उधर तो कोई मतलब नहीं बनता। तो वो मैंने बुक उससे बंदे से खरीदी जी। मैंने कि ਤੁਸੀਂ ਮੈਨੂੰ ਬੁੱਕ ਦੇ ਦਿਓ, ਜੋ ਵੀ ਤੁਹਾਡੀ ਪ੍ਰਾਈਸ ਹੈ ਬੁੱਕ की।
ਲੈ ਲਓ।
मैं जी बुक लेके घर आया। वो बुक मैंने ਇੰਨਾ ਤਾਉ ਸੀ, क्योंकि मैं सुबह से मेरा तो सर मेरा घूमा ही जा रहा था, क्योंकि मैंने जो पढ़ा ਸੀ सुबह, जो शहीदियाँ पढ़ा थी, उसी से वही दिमाग मेरे पूरे दिन चलती रही। आके मैंने जो बुक पढ़ना शुरू कर दिया। जब गुरु नानक देव जी से लेके गुरु गोबिंद सिंह महाराज जी तक मैंने जब वो पूरा मैंने इतिहास उनका जो पढ़ा, ਤੇ 3 दिन लग गए पढ़ने में बुक मुझे।
ਇਤਿਹਾਸ ਪੜ੍ਹਿਆ।
ਤਾਂ थोड़ा कुछ ऐसा लगा मुझे कि हो सकता है कि सिख धर्म के साथ
ਤੁਹਾਡੀ ਜ਼ਿੰਦਗੀ ਦਾ ਇੱਕ ਮੋੜ ਸੀਗਾ ਉਹ, ਜੀਵਨ ਦਾ ਮੋੜ, ਕਿ ਗੁਰੂ ਸਾਹਿਬ ਦੇ ਚਰਨੀਂ ਲੱਗਣਾ।
कि हो सकता है कि जी मेरा इस सिख धर्म के साथ, इतिहास के साथ मेरा कुछ रिलेशन जुड़ा हो, पहले कुछ कोई हो सकता है पहले कोई रोल रहा हो मेरा भी, ऐसा पता नहीं चलता जी। जो हो सकता है कुछ कर्म ਚੰਗੇ ਮਾੜੇ हों तो रब ने फिर से मुझे एक नया मनुष्य जीवन दिया।
ਬਿਲਕੁਲ, ਨਵਾਂ ਜੀਵਨ ਦਿੱਤਾ।
ਹਾਂ, ਤੇ ਉਹ ਚੀਜ਼ ਨੇ ਮੈਨੂੰ ਇੰਨਾ ਪ੍ਰਭਾਵ ਡਾਲਾ ਕਿ ਆਹ ਦੇਖ ਲਓ, ਤੁਹਾਡੇ ਸਾਹਮਣੇ ਬੈਠਾ ਹੂੰ। ਰਕਾਬਗੰਜ ਸਾਹਿਬ ਗੁਰਦੁਆਰੇ ਜਾਂ ਬੰਗਲਾ ਸਾਹਿਬ ਗੁਰਦੁਆਰੇ ਕਦੇ ਨਹੀਂ ਗਿਆ ਮੈਂ। ਮੇਰੇ ਨੇੜੇ ਹੀ ਸੀ ਦੋਨੋਂ, 500-500 ਮੀਟਰ की दूर डिस्टेंस है मेरा, 5-5 मिनट की वॉकिंग डिस्टेंस है। तो उस दिन के बाद फिर मैंने गुरुद्वारा रकाबगंज साहिब में 8 महीने लगातार गया। 8 महीने बैठ के रोता रहता था जी। 2-2 घंटे बैठ के गुरु तेग बहादुर जी महाराज जी का ध्यान करके मैं ਉੱਥੇ बैठा रोता ही रहता नहीं कि ਮੈਨੂੰ ना कीर्तन समझ में आए, ना जी गुरबानी समझ आए, क्योंकि पंजाबी ना मैंने उस कोई लैंग्वेज समझ नहीं आई, क्योंकि मेरा एक ਵੱਖਰਾ एक वो रहा है धर्म उससे रहा जो नाता रहा। तो फिर मैंने 8 महीने उधर सिर्फ मैंने मेडिटेशन कह सकते हो ਤੁਸੀਂ कि मैंने ध्यान में काटे जी। 8 महीने लगातार मैं गुरुद्वारा रकाबगंज साहब जाके मैं बैठ के सिर्फ 1-1, 2-2 घंटे ਉੱਥੇ जाके रोता रहता ਸੀ। रात को मैं जब आँख खोल के अपना सीधा मत्था टेक के घर आके सो जाता। वो 8 महीने हो सकता है कि देखो ये मेरी ਜਿਹੜੀ तपस्या है, गुरु महाराज ने एक नया मेरे को कह सकते हो कि नया ही एक
ਨਵਾਂ ਜੀਵਨ ਦਿੱਤਾ ਹੈ ਗੁਰੂ ਮਹਾਰਾਜ।
वो देखो उस दिन के बाद मेरी ताई जी फिर उसके लॉकडाउन में रिटायर हो गए। ताई जी रिटायर हो गए तो फिर मैं <clears throat> मकान सरकारी था, खाली करना ਪੈ ਗਿਆ। ਤੇ गुरुद्वारे में ही मुझे एक ਥਾਂ दी, रकाबगंज साहब गुरुद्वारे में जी। एक छोटी सी एक डिबेट हुई ਸੀ तो मेरे मुंह से निकल गया जी कि गुरु तेग बहादुर जी महाराज जी ने अगर मेरा हाथ फड़ा है तो अपने चरणों में रखना। तो तीसरे दिन जी वो मैंने अपने चरणों में ही बुला लिया ਉੱਥੇ ਹੀ ਗੁਰਦੁਆਰਾ ਸਾਹਿਬ ਰਕਾਬਗੰਜ ਸਾਹਿਬ रहने के लिए। ਤੇ आज ਮੈਨੂੰ 2 ਸਾਲ ਹੋ ਗਏ ਉੱਥੇ ਰਹਿੰਦੇ। तो बड़ी कृपा है जी महाराज जी की और हमारे
ਆ ਦਿਨ ਜਿਹੜੇ ਵੀ ਇਹ ਗੁਰੂ ਸਾਹਿਬ ਤੇਗ ਬਹਾਦਰ ਜੀ ਦੇ ਚੱਲ ਰਹੇ ਆ ਨਾ, ਦਸੰਬਰ ਮਹੀਨਾ ਜਿਹੜਾ।
ਮਹੀਨਾ ਜੀ, ਹਾਂਜੀ।
ਤੇ ਵਾਹਿਗੁਰੂ ਜੀ ਨੇ ਬਹੁਤ ਬਖਸ਼ਿਸ਼ ਕੀਤੀ ਹੈ ਤੁਹਾਡੇ ਤੇ। ਤੇ ਪਹਿਲਾਂ ਤੁਹਾਨੂੰ ਹੀ ਪਤਾ ਹੋਵੇਗਾ, ਮੈਂ ਤਾਂ ਫੋਟੋ ਨਹੀਂ ਦੇਖੀ, ਹੁਣ ਤਾਂ ਖਾਲਸੇ ਰੂਪ ਦੇ ਵਿੱਚ ਤੁਸੀਂ ਸਰੂਪ ਬਹੁਤ ਸੋਹਣੇ ਚੰਗੇ ਲੱਗਦੇ ਹੋ।
ਪਹਿਲੇ ਮੇਰੀ ਜੀ ਦਾੜ੍ਹਾ ਇੰਨਾ ਨਹੀਂ ਸੀ, ਪਹਿਲੇ ਮੇਰੇ ਸਰ ਵੀ ਮੇਰਾ ਚੁੱਕ ਬਾਲ ਵੀ ਮੇਰੇ, ਮੈਂ ਕਟਿੰਗ ਰੱਖਦਾ ਸੀ ਪਹਿਲੇ, ਕਲੀਨ ਸ਼ੇਵ। तो अब देखो महाराज ने ਇੰਨੀ ਕਿਰਪਾ ਕੀਤੀ ਹੈ ਕਿ ਬਸ ਤੁਸੀਂ ਦੇਖ ਲਓ, ਅੱਜ ਦੁਨੀਆ ਮੈਂ ਪੂਰਾ ਪੰਜਾਬ ਮੈਨੂੰ ਜਾਣਦਾ ਹੈ ਜੀ।
ਤੇ ਕੀ ਨਾਮ ਕਹਿ ਕੇ ਅੱਜ ਕੱਲ੍ਹ ਬੁਲਾਉਂਦੇ ਆ ਤੁਹਾਨੂੰ? ਸੋਨੂ ਸਿੰਘ ਸਾਹਿਬ?
ਮੈਨੂੰ ਅੱਜ ਕੱਲ੍ਹ ਸੋਨੂ ਸਿੰਘ ਜਾਂ ਡਾਕਟਰ ਸਾਹਿਬ ਬੋਲਦੇ ਹੈ ਤੇ ਜਾਂ ਖਾਲਸਾ ਜੀ, ਕੋਈ ਸਿੰਘ ਸਾਹਿਬ, ਕੋਈ ਇੱਦਾਂ ਬਹੁਤ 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 ਮੈਨੂੰ ਬੜਾ ਸਨਮਾਨ ਦੇ ਨਾਲ ਬਹੁਤ ਖੁਸ਼ੀ ਔਰ ਇੱਕ ਅਲੱਗ ਇੱਕ ਪ੍ਰਭਾਵ ਪੜਤਾ ਹੈ ਜੀ ਤੇ ਸਾਡੇ ਜੀਵਨ 'ਚ ਵੀ।
ਸਿੰਘ ਸਾਹਿਬ। ਮਨ ਨੂੰ ਸਕੂਨ ਮਿਲਦਾ ਹੈ, ਖੁਸ਼ੀ ਮਿਲਦੀ ਹੈ।
ਔਰ ਦੂਸਰੇ ਇੱਕ ਪਹਿਲੀ ਬਾਤ ਹੈ ਕਿ ਚਲੋ ਅਸੀਂ ਤਾਂ ਇੱਕ ਸੇਵਾਦਾਰ ਹੈ, ਜਿੰਨੀ ਵੀ ਹੋ ਸਕੇ, ਜਿੰਨੀ ਸੇਵਾ ਜੀ ਪਰਮਾਤਮਾ ਨੇ ਜੋ ਲੈ ਸਕੇ, ਪਰਮਾਤਮਾ हमसे ਜੋ ਵੀ ਹੈ, ਸਾਨੂੰ ਜੋ ਆਤਾ ਹੈ ਜੀ, ਆਪਾਂ ਤਾਂ ਇਹੀ ਅਰਦਾਸ करते ਕਿ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ, ਸਿਹਤ ਸਾਰਿਆਂ ਨੂੰ ਬਖਸ਼ੇ। ਤੇ ਬਹੁਤ ਬਹੁਤ ਖੁਸ਼ੀ ਹੋਈ ਜੀ ਅੱਜ ਕਿ ਤੁਹਾਡੇ ਨਾਲ ਮੁਲਾਕਾਤ ਹੋਈ। ਤੁਸੀਂ ਸਾਡੇ ਮਿੱਤਰ ਯਾਰ ਵੀ ਹੋ, ਸਾਡੇ ਬੜੇ ਭਰਾ ਵੀ ਹੋ। ਤੇ ਜੋ ਵੀ ਸ਼ਬਦੋਂ ਨਾਲ ਮੇਰੀ ਕੋਈ ਵੀ ਗਲਤੀ ਜੀ ਜੋ ਵੀ ਨਿਕਲੀ ਹੋ ਜੀ, ਮਾਫੀ ਚਾਹੂੰਗਾ। ਤੇ ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਅੱਜ ਆਪ ਜੀ ਨੇ ਮੈਨੂੰ ਬੁਲਾਇਆ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ। ਜਿਹੜੀਆਂ ਗੱਲਾਂ ਕਰਦੇ ਸੀ, ਕਿੱਥੋਂ ਸ਼ੁਰੂ ਹੋਈਆਂ, ਅਸੀਂ ਮਾਸਪੇਸ਼ੀਆਂ ਤੋਂ ਇਹਨਾਂ ਦੀ ਗੱਲ ਚੱਲੀ ਹੈ ਕਿ ਵੀ ਇਹ ਤੰਦਰੁਸਤ ਕਰਦੇ ਆ, ਇਹ ਮਸਲਸ ਵਗੈਰਾ, ਇਹ ਜਗ੍ਹਾ ਜਗ੍ਹਾ ਤੇ ਆ ਕੇ ਪੇਸ਼ੈਂਟਾਂ ਨੂੰ ਦੇਖਦੇ ਆ। ਤੇ ਇਹਨਾਂ ਨੇ ਗੱਲਾਂ ਗੱਲਾਂ ਦੇ ਵਿੱਚ ਆਪਣਾ ਜਿਹੜਾ ਇਤਿਹਾਸ ਹੈ ਕਿ ਵੀ ਗੁਰੂ ਮਹਾਰਾਜ ਨੇ ਬਖਸ਼ਿਸ਼ ਕਿਵੇਂ ਕੀਤੀ, ਉਹ ਇਹਨਾਂ ਨੇ ਵੀ ਦੱਸ ਦਿੱਤਾ ਹੈਗਾ। ਸੋ ਅਸੀਂ ਇਜਾਜ਼ਤ ਲਵਾਂਗੇ। ਇਹ ਇਹਨਾਂ ਦੀ ਇੱਥੇ ਤਕਰੀਬਨ ਪੰਜਾਬ ਦੇ ਵਿੱਚ ਮੋਗੇ 'ਚ ਦੂਜੀ ਤੀਜੀ ਵਾਰੀ ਆਏ ਆ। ਮੇਰੇ ਨਾਲ ਪਿਛਲੀ ਵਾਰੀ ਇਹ ਮੁਲਾਕਾਤ ਹੋਈ ਆ ਇਹਨਾਂ ਦੀ। ਹੁਣ ਅਗਲੀ ਵਾਰੀ ਜਦੋਂ ਆਏ, ਤੁਹਾਡੇ ਵਾਸਤੇ ਕੋਈ ਅਸੀਂ ਟ੍ਰੀਟਮੈਂਟ ਦੀ ਗੱਲ ਕਰਾਂਗੇ ਕਿ ਵੀ ਟ੍ਰੀਟਮੈਂਟ ਤੁਹਾਨੂੰ ਪੂਰਾ ਦਿਖਾਵਾਂਗੇ, ਜਾਂ ਗੋਡਿਆਂ ਦਾ ਜਾਂ ਮੋਢਿਆਂ ਦਾ। ਪਰ ਇਸ ਵੀਡੀਓ ਤੇ ਤੁਸੀਂ ਵੱਧ ਤੋਂ ਵੱਧ ਕਮੈਂਟ ਕਰਕੇ ਸਾਨੂੰ ਆਪਣੇ ਜਿਹੜੇ ਸੁਝਾਅ ਲਿਖਣੇ ਆ ਕਿ ਤੁਹਾਨੂੰ ਇਹ ਡਿਸਕਸ਼ਨ ਕਿੱਦਾਂ ਲੱਗੀ ਔਰ ਤੁਹਾਨੂੰ ਕੀ ਕੀ ਪ੍ਰੋਬਲਮਸ ਹੈਗੀਆਂ, ਉਹ ਤੁਸੀਂ ਮੈਸੇਜ ਬਾਕਸ ਵਿੱਚ ਜ਼ਰੂਰ ਮਤਲਬ ਕਿ ਵੀ ਲਿਖਣੀ ਆ। ਇਜਾਜ਼ਤ ਲੈ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।